ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਨਵਾਂ ਗਾਉਂ। ਕੱਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇੱਕੀ ਤਰੀਕ ਨੂੰ ਜਿਹੜਾ ਦਿੱਲੀ ਕੂਚ ਦਾ ਸੱਦਾ ਸੀਗਾ ਕਿਸਾਨ ਯੂਨੀਅਨ ਦਾ, ਖਨੌਰੀ ਬਾਰਡਰ ਤੋਂ ਇੱਕ ਨੌਜਵਾਨ ਮਿਸ ਹੋ ਗਿਆ ਸੀਗਾ, ਗੁੰਮ ਹੋ ਗਿਆ ਸੀ। ਉਹਦੀ ਇੱਕ ਵੀਡੀਓ ਕੱਲ ਦੀ ਵਾਇਰਲ ਹੋ ਰਹੀ ਆ ਕਿ ਉਹ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਆ। ਅਸੀਂ ਉਸ ਬਾਈ ਦੇ ਪਿੰਡ 'ਚ ਪਹੁੰਚੇ, ਉਹਨਾਂ ਦੇ ਘਰ ਅੱਗੇ ਖੜੇ ਆ। ਇੱਥੇ ਸਾਡੇ ਨਾਲ ਕੁਝ ਪਿੰਡ ਦੇ ਸੱਜਣ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਘਟਨਾ ਵਾਪਰੀ ਆ ਤੇ ਹੁਣ ਉਸ ਨੌਜਵਾਨ ਦੇ ਕੀ ਹਾਲਾਤ ਨੇ। ਆਜੋ ਗੱਲ ਕਰਦੇ ਹਾਂ। ਬਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸ਼ਨਦੀਪ ਸਿੰਘ, ਵਿਦਿਆਰਥੀ ਦਮਦਮੀ ਟਕਸਾਲ ਤੋਂ ਜੀ। ਉੱਥੇ ਜਿਹੜੀ ਸਾਰੀ ਘਟਨਾ ਵਾਪਰੀ ਸੀਗੀ, ਸਾਡੇ ਅੱਖਾਂ ਦੇ ਸਾਹਮਣੇ ਬਿਲਕੁਲ ਵਾਪਰੀ ਸੀਗੀ, ਅਸੀਂ ਬਿਲਕੁਲ ਸਾਹਮਣੇ ਹੀ ਖੜ੍ਹੇ ਸੀਗੇ ਜੀ। ਅਤੇ ਇਹਨਾਂ ਨੇ ਪਹਿਲਾਂ ਕੀ ਕੀਤਾ, ਮਤਲਬ ਕਿ ਪਹਿਲਾਂ ਜਿਹੜੀਆਂ ਇਹਨਾਂ ਦੇ ਪਾਣੀ ਵਾਲੀਆਂ ਵਿਛਾੜਾਂ ਜਿਹੜੀਆਂ ਇਹਨਾਂ ਨੇ ਚਾਲੂ ਕੀਤੀਆਂ ਹੈ ਨਾ। ਅਤੇ ਇਹਨਾਂ ਨੇ ਚਾਲੂ ਕਰਨ ਤੋਂ ਬਾਅਦ ਕੀ ਦੋ ਤਿੰਨ ਮਿੰਟ ਮੇਰਾ ਖਿਆਲ ਕੀਤੀਆਂ ਸਾਰੀਆਂ ਇਹਨਾਂ ਨੇ। ਦੋ ਤਿੰਨ ਮਿੰਟ ਤੋਂ ਬਾਅਦ ਇਹਨਾਂ ਨੇ ਜਦੋਂ ਉਹ ਕੀਤਾ ਅਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਸਾਹਮਣੇ ਉਹ ਕਰਦੇ ਆ ਨਾ, ਧੂੰਆਂ ਕਰ ਦਿੰਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟ ਕੇ ਧੂੰਆਂ ਹੀ ਧੂੰਆਂ ਹੋ ਜਾਂਦਾ। ਅਤੇ ਮੁੰਡੇ ਜਿਹੜੇ ਮਤਲਬ ਕਿ ਆਪਣੇ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਸੀ ਸਾਰੇ ਹੈ ਨਾ, ਅਤੇ ਟਰਾਲੀਆਂ ਦੇ ਵਿੱਚ ਬਜ਼ੁਰਗ ਵੀ ਕਾਫੀ ਬੈਠੇ ਸੀਗੇ, ਪੰਜ ਛੇ ਬਜ਼ੁਰਗ ਸੀਗੇ ਅਤੇ ਦੋ ਤਿੰਨ ਮੁੰਡੇ ਬੈਠੇ ਸੀਗੇ ਸਾਰੇ ਇਹ। ਅਤੇ ਅਸੀਂ ਸਾਰੇ ਉੱਧਰ ਸਾਹਮਣੇ ਜਦੋਂ ਖੜ੍ਹੇ ਹੋਏ ਸੀਗੇ ਅਤੇ ਇੱਧਰੋਂ ਇਹਨਾਂ ਦੀ ਪੰਜਾਹ ਸੱਠ ਬੰਦੇ ਆਉਂਦੇ ਆ ਜਿਹੜੇ ਗੁੰਡੇ ਹੀ ਕਹਿ ਲਈਏ ਹੈ ਨਾ, ਕਿਉਂਕਿ ਪੁਲਿਸ ਵਾਲੇ ਜਾਂ ਕਹਿ ਦਈਏ ਕਿ ਆਰਮੀ ਵਾਲੇ ਕੁਛ ਨਹੀਂ ਸੀਗੇ, ਜਾਂ ਕੋਈ ਵੀ ਜਿਹੜੀ ਕਹਿ ਦਈਏ ਇਹਨਾਂ ਦੀ ਫੋਰਸ ਕੋਈ ਵੀ ਹੈ ਨਹੀਂ ਸੀਗੀ। ਇਹ ਖਾਕੀ ਨਿੱਕਰ ਵਾਲੇ ਜਿਹੜੀ ਉਹ ਸੀਗੇ।
ਸਿਵਲ ਕੱਪੜਿਆਂ 'ਚ ਸੀਗੇ ਜਾਂ ਵਰਦੀ ਸੀ?
ਸਿਵਲ ਕੱਪੜਿਆਂ ਦੇ ਵਿੱਚ ਹੀ ਸੀਗੇ ਜੀ, ਕਿਉਂਕਿ ਵੀਡੀਓ ਵੀ ਤੁਸੀਂ ਦੇਖੀਆਂ ਨੇ, ਕਾਫੀ ਸਿਵਲ ਕੱਪੜਿਆਂ ਦੇ ਵਿੱਚ ਕਹਿ ਦਈਏ ਕਿ ਜਿਹੜੇ ਅੱਗੇ ਆਏ ਸੀਗੇ ਸਿਵਲ ਕੱਪੜਿਆਂ 'ਚ ਹੀ ਸੀਗੇ ਜੀ ਜ਼ਿਆਦਾ ਤੋਂ ਜ਼ਿਆਦਾ।
ਠੀਕ ਆ, ਫਿਰ ਉਦੋਂ ਬਾਅਦ ਕੀ ਵਾਪਰਿਆ?
ਉਦੋਂ ਬਾਅਦ 'ਚ ਕੀ ਹੋਇਆ ਕਿ ਅਸੀਂ ਸਾਰੇ ਖੜ੍ਹੇ ਹੋਏ ਸੀਗੇ ਅਤੇ ਇਹਨਾਂ ਨੇ ਜਦੋਂ ਅੱਥਰੂ ਗੈਸ ਦੇ ਗੋਲੇ ਸਿੱਟੇ, ਸਾਰੇ ਪਿੱਛੇ ਨੂੰ ਹੋਣ ਲੱਗ ਗਏ। ਅਤੇ ਇਹਨਾਂ ਦੇ ਫਿਰ ਜਿਹੜੇ ਜਿਹੜੇ ਗੁੰਡੇ ਬੁਲਾਏ ਸੀ ਇਹਨਾਂ ਨੇ, ਉਹ ਅੱਗੇ ਆ ਗਏ। ਟਰਾਲੀਆਂ ਜਿਹੜੀਆਂ ਪਹਿਲਾਂ ਤਾਂ ਇਹਨਾਂ ਨੇ ਗੱਡੀਆਂ ਸਾਰੀਆਂ ਤੋੜਨੀਆਂ ਸ਼ੁਰੂ ਕਰਤੀਆਂ, ਫਿਰ ਜਿਹੜੇ ਟਰੈਕਟਰ ਸੀ ਟਰੈਕਟਰ ਤੋੜਨੇ ਸ਼ੁਰੂ ਕਰਤੇ ਇਹਨਾਂ ਨੇ। ਅਤੇ ਟਰੈਕਟਰਾਂ ਦੀਆਂ ਜਿਹੜੀਆਂ ਆਪਣੀਆਂ ਉਹ ਸੀਗੀਆਂ ਟੈਂਕੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹਨਾਂ ਨੇ ਖੰਡ ਅਤੇ ਨਮਕ ਵਗੈਰਾ ਜਾਂ ਕੈਮੀਕਲ ਵਗੈਰਾ ਇਹਨਾਂ ਨੇ ਪਾਤਾ, ਪਾਣੀ ਵਾਲੀਆਂ ਟੈਂਕੀਆਂ ਦੇ ਵਿੱਚ ਵੀ ਕੈਮੀਕਲ ਪਾਤਾ। ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ ਸਾਰੇ ਜਦੋਂ ਪਿੱਛੇ ਹਟ ਗਏ ਨਾ, ਇਹਨਾਂ ਨੇ ਝੰਡੇ ਫੜੇ, ਝੰਡੇ ਪਾੜ ਤੇ ਅਤੇ ਜਿਹੜੀ ਮਾਤਾ ਗੁਜਰ ਕੌਰ ਦੀ ਜਿਹੜੀ ਪਿੱਕ ਸੀਗੀ ਉਹ ਪਾੜਤੀ। ਅਤੇ ਜੇ ਥੱਲੇ ਅਸੀਂ ਮੁੜ ਕੇ ਸਾਰੇ ਨੌਜਵਾਨ ਥੱਲੇ ਜਾ ਵੜੇ, ਥੱਲੋਂ ਮਤਲਬ ਕੀ ਕਹਿੰਦੇ ਵੀ ਥੱਲੋਂ ਜਾ ਕੇ ਉਹ ਕਰਦੇ ਹੈਗੇ। ਅਤੇ ਉੱਥੇ ਜਿਹੜਾ ਨੌਜਵਾਨ ਜਿਹੜਾ ਮੁੰਡਾ ਮਰਿਆ ਸ਼ੁਭਦੀਪ ਸਿੰਘ ਜਿਹੜਾ ਸ਼ਹੀਦ ਹੋਇਆ, ਅਤੇ ਉਹ ਵੀ ਨੋਰਮਲ ਫੋਨ 'ਤੇ ਗੱਲ ਕਰ ਰਿਹਾ ਸੀਗਾ। ਫੋਨ 'ਤੇ ਗੱਲ ਕਰਦੇ ਕਰਦੇ ਅਤੇ ਉਹਨੇ ਕੀ ਕੀਤਾ, ਮਤਲਬ ਕਿ ਪਰਾਂ ਨੂੰ ਮੂੰਹ ਕਰਕੇ ਖੜ੍ਹਾ ਸੀਗਾ, ਮੁੜ ਕੇ ਜਦੋਂ ਇੱਧਰ ਘੁੰਮਿਆ ਅਤੇ ਇਹਨਾਂ ਨੇ ਗੋਲੀ ਮਾਰਤੀ। ਅਤੇ ਗੋਲੀ ਮਾਰਨ ਤੋਂ ਬਾਅਦ ਮੁੰਡਾ ਉੱਥੇ ਪੰਜ ਦਸ ਮਿੰਟਾਂ ਦੇ ਵਿੱਚ ਹੀ ਸ਼ਹੀਦ ਹੋ ਗਿਆ।
ਇਹਦਾ ਪ੍ਰਿਤਪਾਲ ਦਾ ਜਿਹੜਾ ਘਟਨਾਕ੍ਰਮ ਆ ਉਹ ਕਿੱਦਾਂ ਵਾਪਰਿਆ? ਪ੍ਰਿਤਪਾਲ ਕਿੱਦਾਂ ਮਿਸ ਹੋਇਆ?
ਅ ਪ੍ਰਿਤਪਾਲ ਜੀ, ਅਸੀਂ ਖ ਜਦੋਂ ਉੱਥੇ ਸੀਗੇ ਤੇ ਸਾਡੇ ਸਾਹਮਣੇ ਉਹਨੂੰ ਟਰਾਲੀ ਦੇ ਵਿੱਚੋਂ ਚੱਕ ਕੇ ਲੈ ਕੇ ਗਏ। ਇਹ ਟਰਾਲੀ ਦੇ ਵਿੱਚ ਬੈਠੇ ਹੋਏ ਸੀਗੇ ਤੇ ਟਰਾਲੀ ਦੇ ਵਿੱਚ ਬਜ਼ੁਰਗਾਂ ਨੂੰ ਵੀ ਨਾਲ ਲੈ ਕੇ ਗਏ ਸੀਗੇ। ਬਜ਼ੁਰਗ ਦੋ ਤਿੰਨ ਬਜ਼ੁਰਗ ਸੀਗੇ ਤੇ ਜਿਹੜੇ ਨੌਜਵਾਨ ਸੀ ਇੱਕ, ਉਹ ਤਾਂ ਪਿੱਛੇ ਜਾ ਵੜਿਆ ਸੀ ਜਿਹੜਾ, ਤੇ ਇਹ ਬਾਈ ਸੀਗੇ ਜਿਹੜਾ, ਤੇ ਇਹਨਾਂ ਨੂੰ ਉੱਥੋਂ ਚੱਕਿਆ ਇਹਨਾਂ ਨੇ ਤੇ ਪਹਿਲਾਂ ਤਾਂ ਇਹਨਾਂ ਨੇ ਕੁੱਟਮਾਰ ਕੀਤੀ। ਮੁੜ ਕੇ ਇਹਨਾਂ ਨੇ ਕੀ ਕੀਤਾ, ਲੱਤ ਤੇ ਲੱਤ ਧਰ ਕੇ ਉਹਦੀ ਮੁੰਡੇ ਦੀ, ਜਿਹੜਾ ਵੀਰ ਦੀ ਲੱਤ ਤੇ ਲੱਤ ਧਰ ਕੇ ਇਹਨਾਂ ਨੇ ਉੱਥੋਂ ਲੱਤ ਪਹਿਲਾਂ ਤਾਂ ਉਹਨਾਂ ਨੇ ਵੀ ਇੱਥੋਂ ਆਹ ਸਾਰੀ ਤੋੜਤੀ ਉਹਨਾਂ ਨੇ, ਤੇ ਫਿਰ ਉਹਨਾਂ ਨੇ ਪੱਟ ਕੋਲੋਂ ਤੋੜੀ ਤੇ ਜਿਹੜੀ ਇਹਨਾਂ ਨੇ ਗਲ ਦੇ ਵਿੱਚ ਪਾਤੀ ਸੀਗੀ, ਬਾਂਹ ਵੀ ਤੋੜ ਕੇ ਨਾਲ।
ਤੇ ਇਕੱਲੇ ਪ੍ਰਿਤਪਾਲ ਨੂੰ ਇਹ ਚੱਕਿਆ ਉੱਥੋਂ ਜਾਂ ਹੋਰ ਵੀ?
ਹੋਰ ਵੀ ਕਾਫੀ ਜਣੇ ਸੀਗੇ ਜੀ, ਮੈਂ ਤੁਹਾਨੂੰ ਦੱਸਿਆ ਬਜ਼ੁਰਗਾਂ ਨੂੰ ਵੀ ਚੱਕਿਆ ਸੀ ਇਹਨਾਂ ਨੇ, ਤੇ ਕਹਿ ਦਈਏ ਕਿ ਦਸ ਬਾਰਾਂ ਜਣੇ ਤਾਂ ਇਹਨਾਂ ਨੇ ਚੱਕੇ ਹੀ ਸੀਗੇ ਜੀ। ਤੇ ਵੀਰ ਪ੍ਰਿਤਪਾਲ ਸਿੰਘ ਦਾ ਤਾਂ ਪਤਾ ਲੱਗ ਗਿਆ ਸੀ, ਜਿਹੜੇ ਬਾਕੀ ਸੀਗੇ ਉਹਨਾਂ ਦਾ ਪਤਾ ਨਹੀਂ ਲੱਗਿਆ ਜੀ।
ਤੁਸੀਂ ਹੁਣ ਮਿਲ ਕੇ ਆਏ ਹੋ ਪ੍ਰਿਤਪਾਲ ਨੂੰ?
ਹਾਂ, ਮੈਂ ਤਾਂ ਨਹੀਂ ਮਿਲ ਕੇ ਆਇਆ ਜੀ, ਸਾਡੇ ਨਾਲ ਵੀਰ ਕਾਲਾ ਸਿੰਘ ਜੀ ਖਲੋਤੇ ਨੇ, ਉਹਨਾਂ ਨਾਲ ਮਿਲ ਕੇ ਆਏ ਨੇ।
ਵੀਰ ਜੀ, ਕੀ ਹਾਲਾਤ ਨੇ ਹੁਣ ਬਾਈ ਦੇ?
ਹਾਲਾਤ ਵੀਰੇ ਇਸ ਟਾਈਮ ਉਹਦੇ ਬਹੁਤ ਮਾੜੇ ਨੇ ਜੀ। ਨਾ ਉਹਦਾ ਕੋਈ ਉੱਥੇ ਟ੍ਰੀਟਮੈਂਟ ਸ਼ੁਰੂ ਹੋ ਰਿਹਾ ਜੀ ਤੇ ਨਾ ਕੋਈ ਉਹਦਾ ਉਹਨੂੰ ਰੈਫਰ ਕਰ ਰਹੇ ਨੇ ਜੀ ਇਸ ਟਾਈਮ।
ਅੱਛਾ, ਹੁਣ ਇਸ ਟਾਈਮ ਕਿੱਥੇ ਨੇ ਉਹ?
ਇਸ ਟਾਈਮ ਜੀ ਰੋਹਤਕ ਪੀਜੀਆਈ 'ਚ ਜੀ।
ਤੇ ਤੁਸੀਂ ਮਿਲ ਕੇ ਆਏ ਹੋ ਕਦੋਂ?
ਹਾਂਜੀ, ਅਸੀਂ ਮਿਲ ਕੇ ਆਏ ਜੀ।
ਕੱਲ?
ਹਾਂਜੀ, ਕ ਜਿੱਦਣ ਗਿਆ ਸੀ ਉਦਣ ਮਿਲ ਕੇ ਆਇਆ ਸੀ, ਦਿਨ ਰੈਫਰ ਕਰੋ ਤੇ ਲਗਾ ਕਰਾ ਕੇ ਆਏ ਜਿੱਦਣ ਅਸੀਂ।
ਗਏ ਨਹੀਂ ਸਾਡੇ
ਠੀਕ ਆ।
ਹਾਂਜੀ, ਉਹਦੀ ਜੀ ਇੱਕ ਤੇ ਦੋ ਥਾਵਾਂ ਤੋਂ ਲੱਤ ਹੈ ਜੀ, ਪਿੰਨੀ ਤੋਂ ਤੇ ਪੱਟ ਕੋਲੋਂ ਜੀ, ਤੇ ਇੱਕ ਬਾਂਹ ਹੈ ਜੀ, ਉਹਦੀ ਬਾਂਹ ਫ੍ਰੈਕਚਰ ਹੈ ਜੀ, ਤੇ ਬਾਕੀ ਜਬਾੜਾ ਤੇ ਨਾ ਨੱਕ ਦੀ ਹੱਡੀ ਤੇ ਬਾਕੀ ਅੱਖਾਂ ਥੱਲੋਂ ਆਈ ਫ੍ਰੈਕਚਰ ਹੈ ਜੀ ਸਾਰਾ ਉਹਨਾਂ ਦਾ।
ਇਹ ਪਿੰਡ 'ਚ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਪਿੰਡ 'ਚ ਜਦੋਂ ਉਹਨਾਂ ਨੂੰ ਨਰਵਾਣੇ ਲਗਾਏ ਸਨ, ਨਰਵਾਣੇ ਮੁੰਡੇ ਮੁੰਡੇ ਦੇ ਨਾਲ ਦੇ ਨਾਲ ਵੀਡੀਓ ਵਾਇਰਲ ਹੋ ਗਈ ਸੀ ਜੀ। ਇਸ ਕਰਕੇ ਉਹਨਾਂ ਡਾਕਟਰ ਤੋਂ ਡਾਕਟਰ ਨੇ ਇੱਕ ਨੰਬਰ ਲੈ ਕੇ ਉਹਨੇ ਘਰੇ ਫੋਨ ਕੀਤਾ ਸੀ ਕਿ ਤੁਹਾਡਾ ਮੁੰਡਾ ਇੱਥੇ ਦਾਖਲ ਹੈ, ਇੱਥੇ ਛੇਤੀ ਛੇਤੀ ਪਹੁੰਚੋ ਇੱਥੇ।
ਅਸੀਂ ਵੀ ਕੋਲ ਹੀ ਹਾਂ, ਅਸੀਂ ਫੋਨ ਨਾਲ ਦੀ ਨਾਲ ਘਰੇ ਫੋਨ ਕਰਤਾ ਜੀ।
ਤੇ ਅਸੀਂ ਜਦੋਂ
ਆ ਸਾਡੇ ਲਾਲਾ ਜੀ ਖੜੇ ਨੇ, ਸੁਰਿੰਦਰ ਕੁਮਾਰ, ਮੇਰਾ ਗੁਆਂਢੀ ਹੈ ਦੁਕਾਨ ਵਾਲਾ। ਮੈਂ ਇਹਨੂੰ ਫੋਨ ਕੀਤਾ ਵੀ ਪ੍ਰੀਤ ਦੀ ਮੰਮੀ ਨਾਲ ਮੇਰੀ ਗੱਲ ਕਰਾ।
ਤੁਸੀਂ ਉੱਥੇ ਸੀਗੇ?
ਹਾਂਜੀ, ਮੈਂ ਖੁਦ ਉੱਥੇ ਆ। ਮੈਂ ਪ੍ਰੀਤ ਦੀ ਮੰਮੀ ਨੂੰ ਦੱਸਿਆ ਵੀ ਇਸ ਤਰ੍ਹਾਂ ਪ੍ਰੀਤ ਨੂੰ ਸੱਟਾਂ ਵੱਜ ਗਈਆਂ ਨੇ, ਤੇ ਕੁਝ ਐਸਐਚਓ ਸਾਹਿਬ ਨੇ ਘਰੇ ਮੇਰੇ ਤੋਂ ਵੀ ਪਹਿਲਾਂ ਐਸਐਚਓ ਖਨੌਰੀ ਨੇ ਫੋਨ ਕਰਤਾ ਸੀ।
ਤੇ ਜਦੋਂ ਉਹਨਾਂ ਨੂੰ ਚੱਕਿਆ ਗਿਆ ਤੁਸੀਂ ਉਦੋਂ ਸੀ ਨਾਲ ਸੀ?
ਹਾਂਜੀ, ਅਸੀਂ ਉੱਥੇ ਹੀ ਆ ਜੀ, ਅਸੀਂ ਅੱਠ ਦਿਨਾਂ ਤੋਂ ਦਸ ਦਿਨਾਂ ਤੋਂ ਉੱਥੇ ਹੀ ਬੈਠੇ ਹਾਂ ਜੀ।
ਤੇ ਕਿੱਦਾਂ ਵਾਪਰਿਆ ਇਹ ਘਟਨਾਕ੍ਰਮ?
ਬਸ ਜੀ, ਇਹਦਾ ਨਾ ਜੀਜਾ ਜੀ ਉਹ ਨੇ ਡਾਕਟਰ ਜੀ, ਉਹਨਾਂ ਦੀ ਐਂਬੂਲੈਂਸ ਤੇ ਡਿਊਟੀ ਹੈ, ਤੇ ਉਹ ਕੱਪੜੇ ਕੁਪੜੇ ਦੇਣ ਤੇ ਗਿਆ ਸੀ ਵਿਚਾਰਾ, ਵੀਡੀਓ ਬਣਾਉਣ ਲੱਗ ਪਿਆ ਤੇ ਉਹ ਹਾਂਜੀ ਹਾਂਜੀ
ਅੱਛਾ ਅੱਛਾ, ਇਹ
ਟਰਾਲੀ ਦੇ ਵਿੱਚ ਸੀ, ਰੇਲ ਕਰਾਂ ਦੀ ਟਰਾਲੀ ਦੇ ਵਿੱਚ ਸੀ।
ਟਰਾਲੀ ਦੇ ਆ ਗਿਆ ਤੇ ਕੱਪੜੇ ਦੇਣ ਸੀ, ਉਂਝ ਉਹ ਟਰਾਲੀ ਚੋਂ ਚੱਕ ਕੇ ਲੈ ਗਏ।
ਠੀਕ ਆ।
ਹਾਂਜੀ, ਅੱਜ ਸਾਡੇ ਬੰਦੇ ਹੁਣ ਰਾਤ ਦੇ ਗਏ ਨੇ ਜੀ, ਸਾਡੇ ਸਾਥੀ ਹਾਈ ਕੋਰਟ ਦੇ ਆਪਣਾ ਚੰਡੀਗੜ੍ਹ ਤੋਂ ਵਕੀਲ ਲੈ ਕੇ ਤੇ ਦਿੱਲੀ ਅੱਪੜ ਗਏ, ਉੱਥੇ ਅੱਪੜ ਗਏ ਨੇ ਜੀ ਰੋਹਤਕ।
ਤੇ ਤੁਸੀਂ ਕਿਹੜੀ ਯੂਨੀਅਨ 'ਚ ਕੰਮ ਕਰਦੇ ਹੋ?
ਅਸੀਂ ਡੱਲੇਵਾਲ ਦੀ ਜੀ, ਸਿੱਧੂਪੁਰ।
ਕਿੰਨੇ ਚਿਰ ਤੋਂ ਤੁਸੀਂ ਕੰਮ ਕਰ ਰਹੇ ਹੋ ਯੂਨੀਅਨ ਦੇ ਵਿੱਚ?
ਅਸੀਂ ਜੀ ਨਵੀਂ ਯੂਨੀਅਨ ਬਣਾਈ ਹੈ ਹੁਣੇ ਪੰਦਰਾਂ ਵੀਹ ਦਿਨ।
ਇਸੇ ਇਸ ਇਸੇ ਅੰਦੋਲਨ ਦੇ ਦੌਰਾਨ ਹੋਰ ਕਿੰਨੇ ਨੌਜਵਾਨਾਂ ਨੂੰ ਤੁਹਾਡੇ ਸਾਹਮਣੇ ਚੱਕਿਆ ਗਿਆ?
ਹਾਂਜੀ, ਅੰਦੋਲਨ। ਬਹੁਤ ਨੇ ਜੀ, ਬਹੁਤ ਹੀ, ਪਤਾ ਹੀ ਨਹੀਂ ਕਿੰਨੇ ਕੁ ਫੱਟੜ ਨੇ, ਅਣਗਿਣਤ ਨੇ।
ਅੱਛਾ ਜੀ। ਨਹੀਂ, ਜਿਹੜੇ ਹਰਿਆਣਾ ਪੁਲਿਸ ਚੱਕ ਕੇ ਲੈ ਗਈ ਉਹ ਕਿੰਨੇ ਨੇ
ਉਹ ਜੀ ਇੰਨੀ ਗਿਣਤੀ ਤੇ ਹੈ ਨਹੀਂ, ਉੱਥੇ ਕਿਹੜੀ ਗਿਣਤੀ ਹੁੰਦੀ ਏ, ਧੂਏ ਦੇ ਵਿੱਚ ਦੇਖਦਾ ਕੁਛ ਨਹੀਂ, ਅਥਰੂ ਗੈਸ ਹੁੰਦੇ ਨੇ, ਪਤਾ ਨਹੀਂ ਲੱਗਦਾ ਜੀ।
ਤੁਹਾਡੇ?
ਵੀਰ ਜੀ, ਕਿੱਦਾਂ ਦਾ ਪਹਿਲਾਂ ਕਿੰਨੇ ਕੁ ਚਿਰ ਤੋਂ ਬਾਈ ਕੰਮ ਕਰ ਰਿਹਾ ਸੀਗਾ ਕਿਸਾਨ ਯੂਨੀਅਨ ਦੇ ਵਿੱਚ?
ਇਹ ਤਾਂ ਬਹੁਤ ਜੋ ਦੋ ਹਜ਼ਾਰ ਵੀਹ ਤੋਂ ਲੱਗੇ ਹੋਏ ਨੇ, ਸਾਰਾ ਪਿੰਡ ਹੀ ਹੈ ਜੀ, ਜਿਹੜੇ ਖੇਤੀ ਵਾਲੇ ਨੇ ਆ ਸਾਰੇ ਹੀ ਲੱਗੇ ਹੋਏ ਨੇ ਜੀ।
ਅੱਛਾ,
ਕੋਈ ਆਪਾਂ ਇੱਕ ਨਹੀਂ ਕਿਹਾ, ਸਾਰੇ ਲੋਕ ਹੀ ਜੋ
ਪਹਿਲਾਂ ਕਿਹੜੀ ਯੂਨੀਅਨ ਦੇ ਵਿੱਚ ਸੀਗੇ ਤੁਸੀਂ?
ਅਸੀਂ ਸ- ਦੂਜਾ ਜੀ ਆ ਰੋਗਰ ਨਾ ਰੁਲਦੂ ਮਾਨਸਾ ਜੀ।
ਅੱਛਾ, ਹੁਣ ਤੁਸੀਂ ਸਿੱਧੂਪੁਰ ਚ ਆ ਗਏ।
ਹਾਂ, ਸਿੱਧੂਪੁਰ ਚ ਆ ਗਏ।
ਇਹ ਪਿਰਤ- ਅਹ ਪ੍ਰਿਤਪਾਲ ਪਹਿਲਾਂ ਪਿੰਡ 'ਚ ਕਿੱਦਾਂ ਦਾ ਇਹਦਾ ਕਰੈਕਟਰ ਆ ਜਾਂ ਪ- ਕਿੱਦਾਂ ਦਾ ਸੁਭਾਅ ਸੀਗਾ?
ਬਹੁਤ ਨਾਈਸ ਬੱਚਾ ਜੀ, ਬਹੁਤ ਨਾਈਸ ਬੱਚਾ, ਬਹੁਤ ਅੰਮ੍ਰਿਤਧਾਰੀ ਬੱਚਾ ਜੀ।
ਬਹੁਤ ਨਾਈਸ ਹੈ ਜੀ, ਇਹਨੇ ਤਾਂ ਕਦੇ ਮੱਛਰ ਤੱਕ ਨਹੀਂ ਮਾਰ ਕੇ ਦੇਖਿਆ ਹੋਣਾ।
ਤੇ ਇਹ ਹਾਂ ਜੀ ਟਰਾਲੀ 'ਚ ਬੈਠਾ ਸੀ, ਸਾਡੀ ਲੇਹਲ ਕਲਾਂ ਦੇ ਪ੍ਰਧਾਨ ਹੈ ਜੀ, ਅਸੀਂ ਉਹਨਾਂ ਨਾਲ ਜੁਆਇੰਟ ਹੋਏ ਆ ਜੀ। ਉੱਥੋਂ ਜਦੋਂ ਇਹਨਾਂ ਨੇ ਬੰਬ ਬੰਬ ਚਲਾਏ ਨੇ ਜੀ, ਫਿਰ ਇੱਕ ਲਖਤੀ ਹਾਂ ਜੀ ਬਹੁਤ ਧੂੰਆਂ ਹੋ ਗਿਆ ਜੀ। ਕੁਝ ਬੰਦੇ ਭੱਜ ਗਏ, ਕੋਈ ਬਜ਼ੁਰਗ ਰਹਿ ਗਏ, ਕੁਝ ਇਹ ਵੀ ਵਿਚਾਰਾ ਵਿੱਚ ਹੀ ਰਹਿ ਗਿਆ। ਤੇ ਇਹਨੂੰ ਹਾਂ ਉੱਥੋਂ ਚੁੱਕ ਕੇ ਲੈ ਗਏ ਦੋ ਵਜੇ।
ਦਿਨ 'ਚ?
ਹਾਂ, ਦਿਨ 'ਚ ਇਹਨੂੰ ਦੋ ਵਜੇ ਚੁੱਕ ਕੇ ਲੈ ਗਏ ਇਹਨੂੰ। ਉਹਨੂੰ ਫਿਰ ਗੁੰਡੇ ਹੀ ਆਏ ਹਨ ਇੱਕ ਹਿਸਾਬ ਦੇ। ਕੁਝ ਨੇ ਵਰਦੀ ਪਾਈ ਸੀ, ਕੁਝ ਨੇ ਵਰਦੀ ਨਹੀਂ ਸੀ ਪਾਈ, ਕੁਝ ਨੇ ਦੂਜਾ ਆਪਣੇ ਕਿੱਟਾਂ ਕੁੱਟਾਂ ਪਾਈਆਂ ਸਨ। ਉਹਦੇ ਕਰਕੇ ਦੋ ਵਜੇ ਇਹਨੂੰ ਚੁੱਕ ਕੇ ਲੈ ਗਏ।
ਘੁੱਟੇਗਾ ਫਿਰ ਕੀ, ਆਪਣਾ ਹੀ ਘੁੱਟੇਗਾ।
ਬਾਕੀ ਸਾਡੀ ਤਾਂ ਇਹੀ ਉਹ ਹੈ ਜੀ ਵੀ ਇਹਨੂੰ ਇੱਥੇ ਉੱਥੇ ਟ੍ਰੀਟਮੈਂਟ ਨਹੀਂ ਇਹਦਾ ਹੋ ਰਿਹਾ। ਵੇਖੋ ਜੀ, ਤੁਸੀਂ ਕਿੰਨੇ ਦਿਨ ਹੋ ਗਏ, ਚੌਵੀ ਘੰਟੇ ਅਠਤਾਲੀ ਘੰਟੇ ਤਾਂ ਉੱਤੇ ਹੋ ਗਿਆ ਸਮਾਂ। ਇਹਦੇ ਸਾਹ ਵਾਲੀ ਨਾਲੀ ਨਹੀਂ ਲੱਗੀ, ਵੇਖ ਲਓ। ਆਖ ਨੂੰ ਉਹਨੂੰ ਆ ਰਿਹਾ, ਵੇ- ਵੇਖ ਲਓ ਜੀ, ਸਾਹ ਨਹੀਂ ਆ ਰਿਹਾ ਉਹਨੂੰ, ਆਕਸੀਜਨ ਨਹੀਂ ਇਹਨੂੰ ਲਾ ਸਕੇ ਜੀ।
ਅੱਛਾ,
ਤਾਂ ਤਾਂ ਹੀ ਜਬਾੜਾ ਇਹਦਾ ਸਾਰਾ ਹੀ, ਉਤਲੇ ਦੰਦ ਸਾਰੇ ਟੁੱਟ ਗਏ ਨੇ।
ਜਬਾੜਾ ਡੈਮ ਹੈ ਜੀ।
ਆਪਣੇ ਪਿੰਡ ਵਾਲੇ ਦੀ ਮੰਗ ਤਾਂ ਡੀਐਮਸੀ ਲੈਵਲ ਤੋਂ ਆ।
ਤੇ ਸਾਡੀ ਤੇ ਮੰਗ ਇਹੀ ਹੈ ਵੀ ਇੱਥੇ ਰੈਫਰ ਕੀਤਾ ਜਾਏ। ਸਾਡੀ ਸਰਕਾਰਾਂ ਤੋਂ ਵੀ ਮੰਗ ਇਹੀ ਹੈ, ਦੋਵਾਂ ਤੋਂ ਹੀ, ਖੱਟਰ ਹੋ ਜੇ ਚਾਹੇ ਭਗਵੰਤ ਮਾਨ ਹੋ ਜੇ, ਵੀ ਇਹਨੂੰ ਇੱਥੇ ਸ਼ਿਫਟ ਕਰਾਏ।
ਅਸੀਂ ਉਦੋਂ ਮੌਜੂਦਾ ਉੱਥੇ ਗਏ ਸਾਂ ਜੀ, ਸਾਨੂੰ ਉੱਥੇ ਇਲਾਜ ਕੋਈ ਉਹਦਾ ਸਹੀ ਨਹੀਂ ਲੱਗਾ ਹੈਗਾ।
ਬੀਬੀ।
ਹਾਂਜੀ ਹਾਂਜੀ। ਕਿਵੇਂ?
ਸਾਨੂੰ ਉਹਦਾ ਇਲਾਜ ਉਹਦਾ ਸਹੀ ਨਹੀਂ ਉੱਥੇ ਲੱਗਾ ਹੈਗਾ, ਕੋਈ ਉੱਥੇ ਕੇਅਰ ਨਹੀਂ, ਕੋਈ ਕੁਛ ਨਹੀਂ ਜੀ ਹੈਗਾ।
ਆਕਸੀਜਨ ਮਾਸਕ।
ਆਰਜੀ ਤੌਰ ਤੇ ਉਹਨਾਂ ਪਰ ਲੱਤ ਤੇ ਪੱਟੀਆਂ ਲਾਈਆਂ ਹੋਈਆਂ ਨੇ ਜੀ। ਹਾਂਜੀ।
ਜਿਹੜੇ ਬਾਕੀ ਦੇ ਮਰੀਜ਼ ਨੇ ਉਹਨਾਂ ਦਾ ਇਲਾਜ ਉਰੇ ਠੀਕ ਹੋ ਰਿਹਾ ਖਨੌਰੀ ਜਾਂ ਪਾਤੜਾਂ ਹਸਪੀਟਲ ਦੇ ਵਿੱਚ?
ਹਾਂ, ਇੱਥੇ ਇਲਾਜ ਬਿਲਕੁਲ ਸਹੀ ਹੋ ਰਿਹਾ ਜੀ। ਜਿਹੜੇ ਇੱਥੇ ਪੰਜਾਬ ਦੇ ਵਿੱਚ ਨੇ ਮਰੀਜ਼।
ਭਗਵੰਤ ਮਾਨ ਸਰਕਾਰ ਕਰ ਰਹੀ ਹੈ ਕਿਸਾਨਾਂ ਦੀ ਮਦਦ?
ਨਹੀਂ ਕਰ ਰਹੇ ਜੀ।
ਅੱਛਾ, ਉਹਦੇ ਬਿਆਨ ਤਾਂ ਬੜੇ ਆਉਂਦੇ ਪਏ ਨੇ, ਉਹ ਕਿ ਮੈਂ ਸੌ ਕੁਰਸੀਆਂ ਵਾਰ ਦੂੰਗਾ ਆਪਦੀਆਂ।
ਇਹ ਤੇ ਬਾਕੀ ਉਹਨਾਂ ਦੀ ਇਹਨਾਂ ਦੀ ਪੋਲਿਟਿਕਸ ਦੀਆਂ ਗੱਲਾਂ ਨੇ ਜੀ, ਇਹਨਾਂ ਕਹਿਣ ਦੀਆਂ ਗੱਲਾਂ ਨੇ।
ਹਾਂਜੀ, ਮੈਂ ਤੁਹਾਨੂੰ
ਇਹ ਸਿਰਫ ਉਤਲੇ ਮਨੋਂ ਕਹਿੰਦੇ ਨੇ, ਅੱਗੋਂ ਵਿੱਚ ਇਹਨਾਂ ਦੇ ਕੱਖ ਨਹੀਂ ਹੈਗਾ ਜੀ। ਵਿੱਚ ਸਾਲੀ ਮਿਲ ਭੁਗਤ ਮਿਲੀ ਭੁਗਤ ਇਹਨਾਂ ਦੀ ਇੱਕ ਹੈ ਜੀ। ਇਹਨਾਂ ਦੇ ਇਹ ਇਹ ਇੰਨਾ ਸਾਥ ਦਿੰਦਾ ਜੀ ਆਪਣੇ ਪ- ਕਿਸਾਨਾਂ ਦਾ, ਪਰ ਇਹਨੇ ਥਾਂ ਥਾਂ ਤੇ ਆਪਣੇ ਪੰਜਾਬ ਪੁਲਿਸ ਕਾਤੋਂ ਲਾਈ ਹੋਈ ਹੈ ਜੀ? ਇਹਨਾਂ ਦਾ ਕਿਹੜੀ ਗੱਲੋਂ ਲਾਈ ਹੋਈ ਹੈ ਜੀ?
ਇਹ ਜਿਹੜੇ ਬਾਈ ਨੂੰ ਕਿਡਨੈਪ ਕੀਤਾ ਪੁਲਿਸ ਨੇ, ਇਹ ਪੰਜਾਬ ਦੇ ਬਾਰਡਰ ਚੋਂ ਕੀਤਾ ਜਾਂ ਹਰਿਆਣੇ ਦੇ ਏਰੀਆ ਚੋਂ?
ਪੰਜਾਬ ਦੇ ਬਾਰਡਰ ਦੀ ਟਰਾਲੀ ਚੋਂ ਕੱਢ ਕੇ ਲਗਾਏ ਨੇ ਮੁੰਡੇ ਜੀ। ਇਹ ਨਾਲ ਬਜ਼ੁਰਗ ਵੀ ਸਨ, ਨਾਲ ਬਜ਼ੁਰਗਾਂ ਨੇ ਕ- ਕਈਆਂ ਨੂੰ ਸੂਏ ਦੇ ਵਿੱਚ ਵੀ ਮਾਰ ਕੇ ਸੁੱਟਿਆ ਇਹਨਾਂ।
ਪੰਜਾਬ ਵਾਲੇ ਪਾਸੇ
ਤੇ ਉਦਣ ਫਿਲਹਾਲ ਇੱਕੀ ਤਰੀਕ ਨੂੰ, ਬਾਈ ਤਰੀਕ ਨੂੰ ਸਵੇਰੇ ਖੇਤਾਂ ਦੇ ਵਿੱਚੋਂ ਦੋ ਡੈੱਡ ਬੋਡੀਆਂ ਚੁੱਕ ਕੇ ਵੀ ਲਗਾਏ ਆ ਜੀ। ਆਪਣੀ ਪੰਜਾਬ ਪੁਲਿਸ ਲਗਾਈ ਹੈ ਚੁੱਕ ਕੇ ਆਪਣੀ ਜੀ ਕਿਸਾਨ।
ਅੱਛਾ, ਉਹ ਉਹ ਕਿੱਥੋਂ ਦੀਆਂ ਸੀਗੀਆਂ?
ਉਹ ਵੀ ਅਜੇ ਉਹਨਾਂ ਦੀ ਕੋਈ ਪਛਾਣ ਨਹੀਂ ਹੈ ਵੀ ਕਿੱਥੋਂ ਦੀਆਂ ਹਨ ਜੀ।
ਪੁਸ਼ਟ ਨਹੀਂ ਹੋ ਸਕੀ।
ਕਿੱਥੇ ਰੱਖੇ ਹੋਏ ਨੇ ਉਹ ਬੋਡੀਆਂ ਕੋਈ?
ਉਹ ਇਸ ਟਾਈਮ ਜੀ ਮੈਨੂੰ ਲੱਗਦਾ ਰਜਿੰਦਰਾ ਉੱਥੇ ਨੇ ਜੀ, ਉਸ- ਉੱਥੇ ਪਟਿਆਲੇ।
ਅੱਛਾ, ਤੁਹਾਡੇ ਸਾਹਮਣੇ ਡੈੱਡ ਬੋਡੀ ਚੱਕੀਆਂ ਨੇ ਤੇ ਪਤਾ ਕੁਛ ਨਹੀਂ ਲੱਗਿਆ?
ਹਾਂਜੀ ਹਾਂਜੀ ਹਾਂਜੀ। ਨਾ ਪਤਾ ਨਹੀਂ ਲੱਗਾ ਜੀ, ਪਛਾਣ ਨਹੀਂ ਆਈ ਉਹਨਾਂ ਦੀ ਜੀ।